ਸ਼ਹਿਰ ਦੀ ਟ੍ਰੈਫਿਕ ਸਮੱਸਿਆ ਅਤੇ ਸ਼ਹਿਰ ਦੀ ਸਾਫ਼ ਸਫਾਈ ਅਤੇ ਆਏ ਦਿਨ ਦੁਕਾਨਦਾਰਾਂ ਵੱਲੋਂ ਕੀਤੀ ਜਾ ਰਹੀ ਇਨਕਰੋਚਮੈਂਟ, ਜੋ ਕਿ ਹੱਲ ਹੋਣ ਦਾ ਨਾਮ ਨਹੀਂ ਲੈ ਰਹੀ, ਜਿਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਹਨ। ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ, ਵੱਧ ਰਹੀ ਇਨਕਰੋਚਮੈਂਟ ਅਤੇ ਰੋਂਗ ਸਾਈਡ ਪਾਰਕਿੰਗ, ਜਿਸ ਕਾਰਨ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੇਸ਼ ਹੈ ਇਸ ਸੰਬੰਧੀ Fastway ਨਿਊਜ਼ ਟੀਮ ਦੀ ਇੱਕ ਸਪੈਸ਼ਲ ਰਿਪੋਰਟ।
ਦੇਖੋ ਜੀ, ਕਈਆਂ ਦੀ ਮਜਬੂਰੀ ਹੁੰਦੀ, ਜਿਹਨਾਂ ਰੋਜ਼ ਕਮਾਉਣਾ ਰੋਜ਼ ਖਾਣਾ, ਜਿਨ੍ਹਾਂ ਦੀ ਜਗ੍ਹਾ ਤੰਗ ਆ, ਉਹ ਥੋੜ੍ਹਾ ਥੋੜ੍ਹਾ ਅਗਾਂਹ ਵਧਾ ਕੇ ਲਾ ਕੇ ਅਤੇ ਕਮਾਈ ਕਰਦੇ ਆ, ਰੋਜ਼ ਕਮਾਉਂਦੇ ਆ, ਰੋਜ਼ ਖਾਂਦੇ ਆ। ਜਿਹੜੀਆਂ ਨਜਾਇਜ਼ ਗੱਡੀਆਂ ਸੜਕਾਂ 'ਤੇ ਲੱਗੀਆਂ, ਕੋਈ ਸਾਰੀ ਸੁਵਿਧਾ ਗੌਰਮੈਂਟ ਨੇ ਦਿੱਤੀ ਹੋਈ ਆ, ਹਰ ਥਾਂ 'ਚ ਚੌਂਕ ਚੌਂਕ 'ਚ ਕਾਰ ਪਾਰਕਿੰਗਾਂ ਬਣਾਈਆਂ ਹੋਈਆਂ। ਲੋਕ ਉੱਥੋਂ ਦੀ ਕਾਰਾਂ ਪਾਰਕਿੰਗ ਕਰਕੇ ਜਾਂ ਕੋਈ ਸਕੂਟਰ ਪਾਰਕਿੰਗ, ਵੱਡੀਆਂ ਗੱਡੀਆਂ ਪਾਰਕਿੰਗ ਕਰਕੇ ਉਹਦਾ ਫਾਇਦਾ ਨਹੀਂ ਉਠਾਉਂਦੇ। ਕੋਈ ਮਾਤਰ 50 ਰੁਪਏ ਦਾ ਰੋਜ਼ ਦਾ ਕਿਰਾਇਆ ਲੱਗਦਾ ਵਾ ਅਤੇ ਉਹਦਾ ਉੱਥੇ ਲਾ ਕੇ ਗੱਡੀਆਂ ਨੂੰ ਕੋਈ ਵੀ ਤੁਹਾਡੀ ਕਨਵੈਂਸ ਲਾ ਕੇ ਅਤੇ ਉਹਦਾ ਫਾਇਦਾ ਉਠਾਉਣਾ ਚਾਹੀਦਾ ਆਮ ਲੋਕਾਂ ਨੂੰ। ਇਹਨਾਂ ਕਰਕੇ ਜਾਮ ਲੱਗ ਜਾਂਦੇ ਜ਼ਿਆਦਾ ਤੇ ਟੈਂਪੂ ਦੀਆਂ ਬ੍ਰੇਕਾਂ ਲੱਗ ਜਾਂਦੀਆਂ। ਟੈਂਪੂ ਵਾਲੇ ਜਿੱਥੇ ਸਵਾਰੀ ਦੇ ਉੱਤੇ ਬ੍ਰੇਕ ਮਾਰਦੇ, ਭਾਵੇਂ ਅਗਲੀ ਸਵਾਰੀ ਰਾਹ 'ਚ ਖਲੋਤੀ ਹੋਵੇ ਤੇ ਉਹ ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ।
ਦੇਖੋ, ਜੋ ਤੁਸੀਂ ਕਹਿ ਰਹੇ ਹੋ ਬਿਲਕੁਲ ਠੀਕ ਹੈ। ਇਹ ਟ੍ਰੈਫਿਕ ਜਿਹੜੀ ਹੈ ਨਾ, ਇਹ ਸੜਕਾਂ ਜਿਹੜੀਆਂ ਛੋਟੀਆਂ ਨੇ ਤੇ ਟ੍ਰੈਫਿਕ ਬਹੁਤ ਜ਼ਿਆਦਾ ਵਾ। ਸੜਕਾਂ ਪੁਰਾਣੀਆਂ ਨੇ, ਜਿੰਨਾ ਕੁ ਇਹਦਾ ਵਾਇਆ ਵਾ ਉਨਾ ਕੁ ਬਣਿਆ ਵਾ। ਦਿਨ ਪ੍ਰਤੀ ਦਿਨ ਵਹੀਕਲ ਜਿਹੜੇ ਵੱਧ ਰਹੇ ਨੇ। ਸਭ ਤੋਂ ਜ਼ਿਆਦਾ ਟ੍ਰੈਫਿਕ ਕਰਦੇ ਨੇ ਈ ਰਿਕਸ਼ਾ ਔਰ ਆਟੋ ਵਾਲੇ ਆ। ਔਰ ਕੁਝ ਲੋਕ, ਸਾਡੇ ਲੋਕ, ਅਸੀਂ ਵੀ ਉਹਨਾਂ 'ਚੋਂ ਹੀ ਆਉਂਦੇ ਹਾਂ ਵੀ ਜਿਹੜੀ ਅਸੀਂ ਗਲਤ ਪਾਰਕਿੰਗ ਕਰਦੇ ਹਾਂ। ਸਾਨੂੰ ਵੀ ਚਾਹੀਦਾ ਵੀ ਆਪਣੀ ਦੁਕਾਨ ਦੇ ਅੱਗੇ ਜਾਂ ਕਿਸੇ ਦੇ ਵੀ ਅਸੀਂ ਜਾਈਏ ਵੀ ਸੜਕ ਛੱਡ ਕੇ ਪਾਰਕਿੰਗ ਕਰਨ ਦੀ ਕੋਸ਼ਿਸ਼ ਕਰੀਏ, ਤਾਂ ਕਿ ਜਿਹੜੇ ਟ੍ਰੈਫਿਕ ਹੈ ਸੁਚਾਰੂ ਰੂਪ 'ਚ ਲੰਘਦਾ ਰਹੇ। ਬਾਕੀ ਜੇ ਪ੍ਰਸ਼ਾਸਨ ਵੱਲੋਂ ਕਹੀਏ ਤਾਂ ਪ੍ਰਸ਼ਾਸਨ ਵੱਲੋਂ ਵੀ ਕੋਈ ਕਮੀ ਨਹੀਂ ਆ, ਪੁਲਿਸ ਵਾਲੇ ਵਿਚਾਰੇ ਬਹੁਤ ਕਰਦੇ ਨੇ, ਪਰ ਜਿਹੜੇ ਆਟੋ ਵਾਲੇ ਹੋਏ ਜਾਂ ਈ ਰਿਕਸ਼ਾ ਵਾਲੇ ਹੋਏ, ਟ੍ਰੈਫਿਕ ਕੰਟਰੋਲ ਵਾਲੇ ਕਰਨ ਵਾਲੇ ਇਹਨਾਂ ਦੇ ਹੱਥ ਨਹੀਂ ਆਉਂਦੇ। ਸਮਾਰਟ ਸਿਟੀ ਲੱਗਿਆ ਵੀ ਹੁਣ ਕੂੜਾ ਹੀ ਇੰਨੀ ਜ਼ਿਆਦਾ ਵਾ, ਕੂੜਾ ਲਿਫਟਿੰਗ ਦੀ ਹੜਤਾਲ ਜੇ ਕੋਈ ਚੱਲ ਰਹੀ ਹੈ, ਗੱਡੀਆਂ ਆ ਹੀ ਨਹੀਂ ਰਹੀਆਂ। ਹੁਣ ਲੋਕ ਜਿਹੜਾ ਕੂੜਾ ਰੋਜ਼ ਘਰਾਂ 'ਚੋਂ ਨਿਕਲਦਾ, ਪਰ ਲਿਫਟਿੰਗ ਰੋਜ਼ ਨਹੀਂ ਹੋ ਰਹੀ। ਪਰ ਜਦੋਂ ਕਦੀ ਕੋਈ ਲਿਫਟਿੰਗ ਹੁੰਦੀ ਆ, ਉਹ ਓਵਰ ਹੋ ਜਾਂਦਾ। ਓਵਰ ਹੁੰਦਾ ਜਦੋਂ ਗੱਡੀ ਜਾਂਦੀ ਹੈ, ਟਰੱਕ ਜਾਂਦਾ, ਉਹ ਉਹਦੇ ਤੋਂ ਕੂੜਾ ਡਿੱਗਦਾ ਜਾਂਦਾ। ਇਹ ਮਾੜੀ ਗੱਲ ਆ। ਨਹੀਂ, ਇਹ ਵੀ ਥੋੜ੍ਹਾ ਜਿਹਾ ਕੰਟਰੋਲ ਹੋਣਾ ਚਾਹੀਦਾ। ਜਿਹੜੇ ਫੁੱਟਪਾਥ ਹੈ, ਕੋਈ ਥੋੜ੍ਹਾ ਬਹੁਤ ਚਲੋ ਹੋ ਸਕਦਾ, ਪਰ ਫਿਰ ਵੀ ਖਾਲੀ ਹੋਣਾ ਚਾਹੀਦਾ ਫੁੱਟਪਾਥ ਤਾਂ ਕਿ ਆਉਣ ਜਾ। ਪਰ ਦੂਸਰੀ ਲੋਕਾਂ ਦੀ ਵੀ ਗੱਲ ਦੇਖੋ ਨਾ, ਕੋਈ ਵੀ ਲੋਕ ਜਿਹੜਾ ਫੁੱਟਪਾਥ ਚੱਲ ਕੇ ਰਾਜੀ ਨਹੀਂ ਹੁੰਦਾ, ਨਾ ਚੱਲਦੇ ਨੇ। ਚਾਹੇ ਹਾਲ ਬਾਜ਼ਾਰ ਲੈ ਲਓ ਜਾਂ ਕਿਧਰੇ ਵੀ ਬਾਹਰਲੀ ਸਾਈਡ 'ਤੇ ਲੈ ਲਓ, ਇਹ ਫੁੱਟਪਾਥ ਬਣੇ ਵੀ ਹੈ, ਲੋਕੀ ਫੁੱਟਪਾਥ 'ਤੇ ਚੱਲਦੇ ਨਹੀਂ ਗੇ। ਉਹ ਨਾ ਚੱਲਣ ਕਰਕੇ ਹੀ ਲੋਕਾਂ ਨੂੰ, ਦੁਕਾਨਦਾਰਾਂ ਨੂੰ ਥੋੜ੍ਹਾ ਜਿਹਾ ਐਡਵਾਂਟੇਜ ਮਿਲਦਾ ਵੀ ਚਲੋ ਇੱਥੇ ਕਿਹੜਾ ਕੋਈ ਲੰਘਦਾ, ਵੀ ਇੱਕ ਸਮਾਨ ਬਾਹਰ ਲਾ ਲਓ ਜੀ।
ਕਹਿਣ ਨੂੰ ਸਮਾਰਟ ਸਿਟੀ, ਪਰ ਹਾਲਾਤ ਬਦ ਨਾਲੋਂ ਬੱਤਰ, ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ। ਕਹਿਣ ਨੂੰ ਸਮਾਰਟ ਸਿਟੀ ਹੈ।
ਔਰ ਰੋਂਗ ਸਾਈਡ ਪਾਰਕਿੰਗ, ਜਗ੍ਹਾ ਜਗ੍ਹਾ ਤੇ ਜਿਹੜੀ ਹੈ ਰੋਂਗ ਸਾਈਡ ਪਾਰਕਿੰਗ ਸੜਕ ਤੇ ਦੇਖਣ ਨੂੰ ਮਿਲਦੀ ਹੈ, ਚਾਹੇ ਉਹ ਹਾਲ ਬਾਜ਼ਾਰ ਦਾ ਇਲਾਕਾ, ਚਾਹੇ ਸ਼ਹਿਰ ਦਾ ਅੰਦਰ ਦਾ ਇਲਾਕਾ ਤੇ ਚਾਹੇ ਸ਼ਹਿਰ ਦਾ ਬਾਹਰ ਦਾ ਇਲਾਕਾ, ਕਿਤੇ ਵੀ ਚੱਲ ਜਾਈਏ, ਰੋਂਗ ਸਾਈਡ ਪਾਰਕਿੰਗ ਕਰਕੇ ਭਾਰੀ ਜਾਮ ਵੀ ਲੱਗਦੇ ਆ। ਲੋਕਾਂ ਨੂੰ ਪ੍ਰਸ਼ਾਸਨ ਵੱਲੋਂ ਬਾਰ-ਬਾਰ ਜਾਗਰੂਕ ਕੀਤਾ ਜਾ ਰਿਹਾ ਔਰ ਸਾਡੀ Fastway ਟੀਮ ਵੱਲੋਂ ਵੀ ਹਰ ਚੀਜ਼ ਤੇ ਅੱਖ ਰੱਖੀ ਜਾ ਰਹੀ ਹੈ, ਹਰ ਚੀਜ਼ ਨੂੰ ਬਖੂਬੀ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ, ਪ੍ਰਸ਼ਾਸਨ ਨੂੰ ਵੀ ਦੱਸਿਆ ਜਾ ਰਿਹਾ। ਚਾਹੇ ਉਹ ਇੰਕਰੋਚਮੈਂਟ ਦੀ ਗੱਲ ਕਰ ਲਈਏ, ਸਰਕਾਰੀ ਜ਼ਮੀਨਾਂ ਤੇ ਦੁਕਾਨ ਨਾਲੋਂ ਜ਼ਿਆਦਾ ਸਮਾਨ ਬਾਹਰ ਕੱਢ ਕੇ ਰੱਖੇ ਦੀ ਗੱਲ ਕਰ ਲਈਏ, ਰੋਂਗ ਸਾਈਡ ਪਾਰਕਿੰਗ ਦੀ ਗੱਲ ਕਰ ਲਈਏ, ਸਮਾਰਟ ਸਿਟੀ ਨੂੰ ਲੈ ਕੇ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ ਦੀ ਗੱਲ ਕਰ ਲਈਏ, ਪ੍ਰਸ਼ਾਸਨ ਨੂੰ ਵੀ ਸੋਚਣ ਦੀ ਲੋੜ ਹੈ ਤੇ ਲੋਕਾਂ ਨੂੰ ਵੀ ਖੁਦ ਜਾਗਰੂਕ ਹੋਣ ਦੀ ਲੋੜ ਹੈ। ਥਾਂ ਥਾਂ ਪਾਰਕਿੰਗ ਬਣੀ ਹੈ ਔਰ ਪਾਰਕਿੰਗ ਦੇ ਵਿੱਚ ਜੇ ਗੱਡੀ ਲਗਾਈ ਜਾਵੇ ਤੇ ਰੋਡ ਵੀ ਨਾ ਜਾਮ ਹੋਵੇ ਤੇ ਲੋਕਾਂ ਨੂੰ ਵੀ ਇੱਕ ਸਾਈਡ ਤੋਂ ਦੂਸਰੀ ਸਾਈਡ ਜਾਣ ਵਿੱਚ ਕੋਈ ਦਿੱਕਤ ਵੀ ਨਾ ਆਵੇ। ਲੋਕਾਂ ਨੂੰ ਵੀ ਸੋਚਣ ਦੀ ਲੋੜ ਹੈ ਤੇ ਪ੍ਰਸ਼ਾਸਨ ਨੂੰ ਵੀ, ਜਿਸ ਮੁੱਦੇ ਨੂੰ ਅਸੀਂ ਦਿਖਾ ਰਹੇ ਹਾਂ, ਸਮਝਾਉਣਾ ਚਾਹੁੰਦੇ ਹਾਂ ਜਾਂ ਪ੍ਰਸ਼ਾਸਨ ਵੀ ਕੁਝ ਦੇਖਦਾ ਹੈ, ਉਸ ਨੂੰ ਜਿਹੜਾ ਨਕੇਲ ਰੱਖੇ, ਨਾ ਕਿ ਹਵਾਈ ਗੱਲਾਂ ਕੀਤੀਆਂ ਜਾਣ, ਉਹ 'ਤੇ ਕਿਤੇ ਅਮਲੀ ਜਾਮਾ ਵੀ ਦਿੱਤਾ ਜਾਵੇ। ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਜਿਹੜੀ ਰੋਂਗ ਸਾਈਡ ਪਾਰਕਿੰਗ ਦੀ ਮੁਹਿੰਮ ਹੈ ਸਰਕਾਰ ਵੱਲੋਂ, ਉਹਨੂੰ ਹਟਾਉਣ ਲਈ ਜੰਗੀ ਪੱਧਰ ਤੇ ਟੋਹ ਵੀ ਕੀਤੀ ਜਾਂਦੀ ਸੀਗੀ ਔਰ ਸਮਾਰਟ ਸਿਟੀ ਜਿਹੜੀ ਕਹੀ ਜਾਂਦੇ, ਕੂੜੇ ਦੀ ਜਿਹੜੀ ਲਿਫਟਿੰਗ ਵੀ ਸ਼ੁਰੂ ਕੀਤੀ ਗਈ ਸੀਗੀ ਔਰ ਇੰਕਰੋਚਮੈਂਟ ਨੂੰ ਖਾਸ ਕਰਕੇ ਹਟਾਉਣ ਲਈ ਉਹਦੀ ਵੀ ਮੁਹਿੰਮ ਜੰਗੀ ਪੱਧਰ ਤੇ ਚਲਾਈ ਗਈ ਸੀ, ਪਰ ਪਤਾ ਨਹੀਂ ਉਹ ਕਿੱਥੇ ਅਲੋਪ ਹੋ ਗਈਆਂ ਚੀਜ਼ਾਂ। ਉਹਨਾਂ ਨੂੰ ਫਿਰ ਉਜਾਗਰ ਕਰਨ ਦੀ ਲੋੜ ਹੈ ਤਾਂ ਜੋ ਸ਼ਹਿਰ ਦੀ ਜਿਹੜੀ ਸੁੰਦਰਤਾ ਹੈ, ਦਿੱਖ ਹੈ, ਉਹ ਬਰਕਰਾਰ ਰਹੇ। ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।